ਓ ਮੇਰੀ ਮੱਚ ਗਈ ਫਸਲ, ਦੁੱਖ ਦੱਸਾਂ ਕਿਹੜੇ ਕਿਹੜੇ, ਕਿੱਥੋਂ ਮੋੜੂੰਗਾ ਮੈਂ ਪੈਸੇ ਜਿਹੜੇ ਮਾਰਦੇ ਆ ਗੇੜੇ। ਓ ਮੇਰੀ ਮੱਚ ਗਈ ਫਸਲ, ਦੁੱਖ ਦੱਸਾਂ ਕਿਹੜੇ ਕਿਹੜੇ, ਕਿੱਥੋਂ ਮੋੜੂੰਗਾ ਮੈਂ ਪੈਸੇ ਜਿਹੜੇ ਮਾਰਦੇ ਸੀ ਗੇੜੇ। ਓ ਮੇਰਾ ਵਾਲ ਵਾਲ ਹੋਇਆ ਪਿਆ ਪਹਿਲਾਂ ਕਰਜ਼ਾਈ, ਓ ਮੇਰਾ ਵਾਲ ਵਾਲ ਹੋਇਆ ਪਿਆ ਪਹਿਲਾਂ ਕਰਜ਼ਾਈ, ਮੈਨੂੰ ਖਾਣ ਜੋਗਾ ਕਿਸੇ ਨੇ ਵੀ ਪੀਣ ਨਹੀਂ ਦੇਣਾ। ਓ ਮੈਨੂੰ ਖਾਣ ਜੋਗਾ ਕਿਸੇ ਨੇ ਵੀ ਪੀਣ ਨਹੀਂ ਦੇਣਾ। ਓ ਮੈਨੂੰ ਨਾਜਰਾ ਕਣਕ ਨਾਲ ਮੱਚ ਲੈਣ ਦੇ, ਮੈਨੂੰ ਲੈਣ ਦੇਣ ਵਾਲਿਆਂ ਨੇ ਜੀਣ ਨਹੀਂ ਦੇਣਾ। ਓ ਮੈਨੂੰ ਨਾਜਰਾ ਕਣਕ ਨਾਲ ਸੜ ਲੈਣ ਦੇ, ਓ ਮੈਨੂੰ ਲੈਣੇ ਦੇਣੇ ਵਾਲਿਆਂ ਨੇ ਜੀਣ ਨਹੀਂ ਦੇਣਾ। ਓ ਮੈਂ ਸੋਚਿਆ ਸੀ ਹਾੜ੍ਹੀ ਤੋਂ ਕਈਆਂ ਦੇ ਪੈਸੇ ਮੋੜ ਦੂੰ, ਧੀ ਵੀ ਵਿਆਹੂੰ ਤੇ ਕਈਆਂ ਨੂੰ ਹੱਥ ਜੋੜ ਦੂੰ। ਓ ਜਿਹੜੇ ਹਿਸਾਬ ਨਾਲ ਸਵੇਰੇ ਲੋਕੀ ਆਣ ਖੜ੍ਹਦੇ, ਓ ਜਿਹੜੇ ਹਿਸਾਬ ਨਾਲ ਸਵੇਰੇ ਲੋਕੀ ਆਣ ਖੜ੍ਹਦੇ, ਓ ਮੈਨੂੰ ਲੱਗਦਾ ਏ ਚਾਹ ਦਾ ਘੁੱਟ ਪੀਣ ਨਹੀਂ ਦੇਣਾ। ਓ ਮੈਨੂੰ ਨਾਜਰਾ ਕਣਕ ਨਾਲ ਮੱਚ ਲੈਣ ਦੇ, ਓ ਮੈਨੂੰ ਲੈਣੇ ਦੇਣੇ ਵਾਲਿਆਂ ਨੇ ਜੀਣ ਨਹੀਂ ਦੇਣਾ। ਇਹ ਲਾਈਨਾਂ ਨੂੰ ਲਿਖਿਆ ਹੈ ਬਾਈ ਸਾਹਿਬ ਪਨਗੋਟਾ ਜੀ ਨੇ। ਮੈਨੂੰ ਇਹ ਲਾਈਨਾਂ ਵਧੀਆ ਲੱਗੀਆਂ ਤੇ ਗਾ ਕੇ ਮੈਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਨੇਗੀਆਂ। ਮੈਨੂੰ ਐਵੇਂ ਲੱਗਦਾ ਗਾ ਵੀ ਜਦੋਂ ਕੋਈ ਇਹੋ ਜਿਹੀ ਘਟਨਾ ਹੋ ਜਾਂਦੀ ਆ ਨਾ, ਤਾਂ ਬੰਦੇ ਦਾ ਇਕੱਲੀ ਹਾੜ੍ਹੀ ਦੀ ਫਸਲ, ਕਣਕ ਜਾਂ ਕੋਈ ਹੋਰ ਫਸਲ ਨਹੀਂ ਮੱਚਦੀ, ਉਹਦੇ ਸਾਰੇ ਦੇ ਸਾਰੇ ਅਰਮਾਨ ਮੱਚ ਜਾਂਦੇ ਨੇ, ਕਿਉਂਕਿ ਕਿਸੇ ਫਸਲ ਨੂੰ ਕੋਈ ਵੀ ਕਿਸਾਨ ਪੁੱਤਾਂ ਵਾਂਗੂ ਪਾਲਦਾ। ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ, ਜਿੰਨੀ ਅਸੀਂ ਹੈਲਪ ਕਰ ਸਕਦੇ ਹਾਂ ਸਾਨੂੰ ਕਰਨੀ ਚਾਹੀਦੀ ਆ। ਧੰਨਵਾਦ।